ਮਿਸ਼ਨ ਆਜ਼ਾਦ ਗਰੁੱਪ ਤਰਨ ਤਾਰਨ ਦੇ ਵਿੱਚ ਬਹੁਤ ਵਰਕ ਕਰਦਾ ਪਿਆ ਹੈ, ਪੂਰੇ ਪੰਜਾਬ ਦੇ ਵਿੱਚ ਵਰਕ ਕਰਦਾ ਤੇ ਇਨਸਾਫ ਦਿਵਾਉਂਦਾ ਹੈ। ਜਿਨ੍ਹਾਂ ਨੂੰ ਕਿਤਿਓਂ ਇਨਸਾਫ ਨਹੀਂ ਮਿਲਦਾ, ਉਹ ਮਿਸ਼ਨ ਆਜ਼ਾਦ ਹੈਲਪ ਗਰੁੱਪ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਨੂੰ ਇਨਸਾਫ ਮਿਲਦਾ ਹੈ। ਇਸ ਗਰੁੱਪ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਲੈਕਸ਼ਨ ਲੜੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਲੈਕਸ਼ਨ ਲੜੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਬਾਅਦ ਦੇ ਵਿੱਚ ਅ, ਅਕਾਲੀ ਦਲ ਵਾਰਸ ਪੰਜਾਬ ਵਾਲਿਆਂ ਨੂੰ ਇਹਨਾਂ ਨੇ ਸਮਰਥਨ ਦੇ ਦਿੱਤਾ ਸੀ, ਅ, ਭਾਈ ਅੰਮ੍ਰਿਤਪਾਲ ਜੀ ਨੂੰ। ਚਲੋ ਉਹ ਜਿੱਤੇ। ਮਿਸ਼ਨ ਆਜ਼ਾਦ ਗਰੁੱਪ ਨੇ ਜਿਨ੍ਹਾਂ ਜਿਨ੍ਹਾਂ ਨੂੰ ਅ, ਸਮਰਥਨ ਦਿੱਤਾ, ਉਹ ਜਿੱਤ ਗਏ। ਤਾਂ ਇਹਨਾਂ ਨੇ ਕਿਹਾ ਕਿ ਜਿਹੜੀ ਹਲਕਾ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਆ, ਮਿਸ਼ਨ ਆਜ਼ਾਦ ਗਰੁੱਪ ਫਿਰ ਇਲੈਕਸ਼ਨ ਅ, ਲੜੇਗਾ। ਸੋ ਆਓ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਏਜੰਡਾ ਲੈ ਕੇ ਇਹ ਤੁਰੇ ਨੇ ਜ਼ਿਮਨੀ ਚੋਣ ਦੇ ਵਿੱਚ, ਕਿ ਜੇ ਇਹਨਾਂ ਨੇ ਅ, ਦੂਜੀਆਂ ਪਾਰਟੀਆਂ ਨੂੰ ਸਮਰਥਨ ਦਿੱਤਾ ਹੈ, ਕਿ ਉਹ ਪਾਰਟੀਆਂ ਅੱਜ ਇਹਨਾਂ ਨੂੰ ਸਮਰਥਨ ਦੇ ਕੇ ਜਿਤਾਉਣਗੀਆਂ। ਆਓ ਆਪਾਂ ਸਾਰੀ ਗੱਲਬਾਤ ਕਰਦੇ ਹਾਂ।
ਸੋ ਸਰ, ਤਰਨ ਤਾਰਨ ਜਿਮਨੀ ਚੋਣ ਹੋਣ ਜਾ ਰਹੀ ਆ, ਤੇ ਤੁਹਾਡਾ ਵੀ ਪਤਾ ਲੱਗਾ ਵੀ ਤੁਸੀਂ ਵੀ ਆਪਣਾ ਵਿੱਚ ਇਲੈਕਸ਼ਨ ਲੜਨੀ ਹੈ। ਕਿਹੜੀ ਪਾਰਟੀ ਇਲੈਕਸ਼ਨ ਲੜਨੀ ਆ?
ਜੀ ਜੀ
ਕੁਝ ਆਪਣੀ ਅਹ, ਸਾਰਾ ਜਿਹੜਾ ਜੀਵਨੀ ਬਾਰੇ ਦੱਸ ਦਿਓ, ਕਦੋਂ ਦੀ ਸ਼ੁਰੂ ਕੀਤਾ ਆਪਣਾ ਜਿਹੜਾ ਰਾਜਨੀਤੀ ਜੀਵਨ ਲ- ਤੇ ਤੁਹਾਡਾ ਪਿਛੋਕੜ ਕੀ ਹੈ, ਕਿਹੜੀ ਤੁਸੀਂ ਆਰਮੀ ਜੁਆਇਨ ਕੀਤੀ ਜਾਂ ਸਾਰਾ ਕੁਝ ਅਸੀਂ ਚਾਹੁੰਦੇ ਸਾਡੇ ਦਰਸ਼ਕਾਂ ਦੇ ਵਿੱਚ ਆਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਸੌ ਬਾਈ ਦੇ ਵਿੱਚ ਅਸੀਂ ਐਮ ਐਲ ਏ ਦੀ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਖਡੂਰ ਸਾਹਿਬ ਤੋਂ। ਵੀਹ ਸੌ ਚੌਵੀ ਦੇ ਵਿੱਚ ਆਪਣਾ ਉਮੀਦਵਾਰ ਉਤਾਰਿਆ ਸੀ ਸੰਗਰੂਰ ਦੇ ਵਿੱਚ, ਜਿਸ ਦਾ ਜਿਸ ਦਾ ਸਮਰਥਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਹੋਇਆ ਸੀ। ਜਿੰਨੀਆਂ ਕੁ ਵੋਟਾਂ ਸਾਨੂੰ ਖਡੂਰ ਤੋਂ ਬਣੀ ਪਈਆਂ ਸੀ, ਉਨੀਆਂ ਹੀ ਸੰਗਰੂਰ ਤੋਂ ਪਈਆਂ। ਉਸ ਤੋਂ ਬਾਅਦ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਖਡੂਰ ਸਾਹਿਬ ਤੋਂ ਅਸੀਂ ਆਜ਼ਾਦ ਉਮੀਦਵਾਰ ਖੜ੍ਹੇ ਸੀ, ਜਿਹੜਾ ਕਿ ਸਭ ਤੋਂ ਪਹਿਲਾਂ ਆਜ਼ਾਦ ਸਹਾਇਤਾ ਕੇਂਦਰ ਦੀ ਸਥਾਪਨਾ ਹੋਈ ਪੰਦਰਾਂ ਅਗਸਤ ਦੇ ਉੱਤੇ ਸਾਬਕਾ ਸੈਨਿਕਾਂ ਲਈ। ਉਹੀ ਬਾਅਦ ਦੇ ਵਿੱਚ ਸਮੇਂ ਦੇ ਨਾਲ ਮਿਸ਼ਨ ਆਜ਼ਾਦ ਹੈਲਪ ਆਰਗੇਨਾਈਜੇਸ਼ਨ ਦੇ ਵਿੱਚ ਰਜਿਸਟਰਡ ਹੋਇਆ। ਰਜਿਸਟਰਡ ਹੋਣ ਤੋਂ ਬਾਅਦ ਸਾਡੇ ਕੋਲ ਸਾਬਕਾ ਸੈਨਿਕਾਂ ਦੀਆਂ ਅਤੇ ਹੋਰ ਜਿਹੜੀਆਂ ਕਈ ਪ੍ਰੋਬਲਮਾਂ ਆਉਂਦੀਆਂ ਸੀ, ਉਹਨਾਂ ਨੂੰ ਅਸੀਂ ਸੰਵਿਧਾਨਕ ਤਰੀਕੇ ਦੇ ਨਾਲ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਵਿੰਗ ਸਥਾਪਿਤ ਕਰਕੇ, ਆਪਣੇ ਜ਼ਿਲ੍ਹਾ ਪ੍ਰਧਾਨ ਲਾ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੋਲਵ ਕਰਨ ਦੇ ਯਤਨ ਕੀਤੇ।
ਗੱਲ ਕੀਤੀ ਜਾਵੇ ਤੁਹਾਡੇ ਫਿਊਚਰ ਬਾਰੇ, ਤੁਸੀਂ ਕਿਹੜੀ ਆਰਮੀ ਜੌਬ ਕੀਤੀ ਤੇ ਹੁਣ ਰਿਟਾਇਰਮੈਂਟ ਵੀ ਲਈ ਹੈ, ਆਪਣਾ ਸੋਲਮ ਦੱਸ ਦਿਓ ਜਰਾ।
ਜੀ ਜੀ ਥਰਟੀਨ ਸਿੱਖ ਰੈਜੀਮੈਂਟ, ਅਸੀਂ ਸਿੱਖ ਰੈਜੀਮੈਂਟ ਦੇ ਹਾਂ ਔਰ ਉਮੀਦ ਕਰਦਾ ਹਾਂ ਕਿ ਅਗਰ ਕਿਤੇ ਸਰਕਾਰਾਂ ਪੰਜਾਬ ਦੇ ਵਿੱਚ ਇੱਕ ਸਾਲ ਲਈ ਸਿੱਖ ਰੈਜੀਮੈਂਟ ਨੂੰ ਲਾ ਦੇਣ ਅਤੇ ਬਾਰਡਰ ਦੇ ਉੱਤੋਂ ਬੀ ਐਸ ਐਫ ਨੂੰ ਹਟਾ ਦੇਣ ਅਤੇ ਜਿਹੜਾ ਗੁਜਰਾਤ ਤੋਂ ਲੈ ਕੇ ਪਾਕਿਸਤਾਨ, ਜਿਵੇਂ ਮੈਂ ਕੁਝ ਖਬਰਾਂ ਲਾਉਂਦਾ ਰਹਿੰਦਾ ਵਾਂ, ਸਾਰਾ ਹੀ ਜਿਹੜਾ ਵਾ ਕੰਟਰੋਲ ਹੋ ਸਕਦਾ ਹੈ, ਕਿਉਂਕਿ ਸਿਸਟਮ ਇੰਨਾ ਕਰਪਟ ਹੋ ਚੁੱਕਿਆ, ਇੰਨਾ ਵਿਕ ਚੁੱਕਿਆ ਹੈ। ਅੱਜ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਹੈ। ਪੰਜਾਬ ਪੁਲਿਸ ਹੀ ਆਜ਼ਾਦ ਨਹੀਂ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਜਦੋਂ ਬਦਲਾਅ ਆਉਂਦਾ ਹੈ, ਉਸ ਦੇ ਵਿੱਚ ਨਜਾਇਜ਼ ਪਰਚੇ ਹੋਣਾ ਵੀ ਲਾਜ਼ਮੀ ਹੈ ਅਤੇ ਉਹ ਹੋ ਵੀ ਰਹੇ ਨੇ। ਅਤੇ ਹੋਰ ਬਦਲਾਅ ਜਿਹੜਾ ਹੈਗਾ ਹੈ, ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਇੱਕ ਗੁਪਤ ਤਰੀਕੇ ਦੇ ਨਾਲ ਜਿੰਨੀਆਂ ਵੀ ਵੈਕੰਸੀਆਂ ਨਿਕਲਦੀਆਂ ਨੇ, ਉਹਦੇ ਉੱਤੇ ਵੀਹ ਸੌ ਪੱਚੀ ਦੇ ਵਿੱਚ ਵੀ, ਚੌਵੀ ਦੇ ਵਿੱਚ ਜਿਹੜਾ ਲਾਸਟ ਸੀ, ਪੱਚੀ ਦੇ ਵਿੱਚ ਵੀ ਕੁਝ ਲੱਖਾਂ ਰੁਪਈਆ ਲੈ ਕੇ ਸਿਫਾਰਸ਼ੀ ਭਰਤੀ ਕੀਤੇ ਗਏ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵਿਜੀਲੈਂਸ ਨੇ ਵੀ ਚਲੋ ਵਧੀਆ ਕੰਮ ਕੀਤਾ ਹੈ। Data entry operator, R T O, D T O, ਕਈ ਕਰੋੜਾਂ ਦੇ ਘੁਟਾਲੇ ਚੱਲਦੇ ਸੀ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਸਾਹਿਬ ਨੇ ਕਾਨੂੰਨ ਅਤੇ ਸਮੇਂ ਦੀ ਦਿਸ਼ਾ ਨੂੰ ਦੇਖਦਿਆਂ ਹੋਇਆਂ ਜੋ ਫੈਸਲੇ ਲਏ, ਉਹਨਾਂ ਦੇ ਵਿੱਚ ਨਸ਼ਿਆਂ ਦਾ ਜਿਹੜਾ ਯੁੱਧ ਸੀ, ਜਿਵੇਂ ਕਿ ਸਾਡਾ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦੇ ਨਾਲ ਮਿਲਣਾ, ਉਹਨਾਂ ਨਾਲ ਹੱਥ ਮਿਲਾਇਆ ਕਿ ਚਲੋ ਤੁਸੀਂ ਵਧੀਆ ਕੰਮ ਕਰ ਰਹੇ ਜੇ, ਲੇਕਿਨ ਇਹਨਾਂ ਵੇਖਿਓ ਕਿਤੇ ਨਸ਼ਿਆਂ ਦੇ ਯੁੱਧ ਜਿਹੜਾ ਵਾ ਉਹਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਉੱਤੇ ਨਜਾਇਜ਼ ਪਰਚੇ ਨਾ ਵਧਣ। ਵੈਸੇ ਨੌਜਵਾਨਾਂ ਦੇ ਉੱਤੇ ਪਰਚੇ ਨਜਾਇਜ਼ ਹੋਏ, ਅੱਜ ਪੱਟੀ ਏਰੀਏ ਦੇ ਵਿੱਚ ਚਾਰ ਪੰਜ ਪਰਚੇ ਨਜਾਇਜ਼ ਮੇਰੇ ਕੋਲ ਆਏ, ਬਟਾਲਾ ਏਰੀਏ ਤੋਂ ਆਏ, ਮੋਹਾਲੀ, ਜਲੰਧਰ, ਲੁਧਿਆਣਾ, ਤਰਨਤਾਰਨ ਸਾਹਿਬ, ਖਾਸ ਕਰਕੇ ਖਡੂਰ ਸਾਹਿਬ ਹਲਕੇ ਤੋਂ ਘੱਟ ਆਏ ਨਜਾਇਜ਼ ਪਰਚੇ। ਅਤੇ ਜਦੋਂ ਇਹਨਾਂ ਦੇ ਪਿੱਛੇ ਵੇਖਦੇ ਹਾਂ ਕਿ ਪਰਚੇ ਹੋਣ ਦਾ ਕਾਰਨ ਕੀ ਹੈ, ਪਰਚੇ ਹੋਣ ਦਾ ਮੇਨ ਕਾਰਨ ਮੰਨਿਆ ਜਾਂਦਾ ਹੈ ਧੜਬਾਜ਼ੀਆਂ, ਜਿਹੜੀਆਂ ਪਿੰਡਾਂ ਥਾਵਾਂ ਦੇ ਉੱਤੇ ਪਾਰਟੀਆਂ ਬਣੀਆਂ ਹੋਈਆਂ ਨੇ, ਜਦ ਕਿ ਉੱਪਰ ਵਾਲੇ ਸਿਆਸੀ ਨੇਤਾ ਲੀਡਰ ਜਿੰਨੇ ਵੀ ਹੈ ਉਹ ਸਾਰੇ ਇੱਕ ਹੀ ਨੇ। ਜਦੋਂ ਪੰਜ ਸਾਲ ਸਰਕਾਰ ਜਾਂ ਜਾਂਦੀ ਏ, ਅਗਲੀ ਸਰਕਾਰ ਆਉਂਦਿਆਂ ਹੀ ਉਸ ਦੇ ਵਿੱਚ ਜਿਹੜੇ ਲੋਕ ਸ਼ਾਮਲ ਹੋ ਜਾਂਦੇ ਨੇ, ਜਿਨ੍ਹਾਂ ਦੀਆਂ ਸਦਾ ਸਰਕਾਰਾਂ ਚੱਲਦੀਆਂ ਨੇ, ਮੇਨ ਮੁੱਖ ਕਾਰਨ ਪੰਜਾਬ ਦੇ ਵਿੱਚ ਪਰਚੇ ਹੋਣ ਦਾ ਇਹੀ ਹੈ, ਕਿਉਂਕਿ ਜਿਹੜੀ ਪੁਲਿਸ ਹੈ ਉਹ ਮਜਬੂਰ ਹੈ, ਉਹਨਾਂ ਬੈਲਟ ਲਾਈ ਹੈ, ਬੈਲਟ ਫੋਰਸ ਸਿਫਾਰਸ਼ ਨਾਲ ਲੱਗ ਤੇ ਜਾਂਦੇ ਨੇ, ਲੇਕਿਨ ਜੇ ਨਜਾਇਜ਼ ਪਰਚੇ ਪਾ ਦਿੱਤੇ ਜਾਂਦੇ ਨੇ ਤੇ ਆਮ ਜਨਤਾ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਪਰਚਿਆਂ ਚੋਂ ਬਾਹਰ ਕਿਵੇਂ ਨਿਕਲਣਾ ਹੈ। ਜਦ ਚੱਲ ਜਾਂਦੇ ਕੋਰਟ ਦੇ ਵਿੱਚ ਤਾਂ ਕੋਰਟ ਦੇ ਵਿੱਚ ਵੀ ਸਾਡੇ ਵਕੀਲ ਸਾਹਿਬਾਨ ਡਿਸਾਈਡ ਕਰਨ 'ਤੇ ਟਾਈਮ ਲਾਉਂਦੇ ਨੇ ਅਤੇ ਜੱਜ ਸਾਹਿਬ ਡਿਸੀਜਨ ਦੇਣ ਲਈ ਇੰਤਜ਼ਾਰ ਕਰਦੇ ਨੇ। ਅੱਜ ਇੰਨੀਆਂ ਖੱਜਲ ਖੁਆਰੀਆਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ, ਕੋਈ ਜਾਤ 'ਤੇ, ਕੋਈ ਪਾਤ 'ਤੇ, ਕੋਈ ਧਰਮਾਂ ਦੇ ਉੱਤੇ ਪੰਜਾਬ ਨੂੰ ਲੁੱਟ ਰਿਹਾ ਏ। ਕਿਸੇ ਸਮੇਂ ਚੌਥੀ ਸਦੀ ਦੇ ਵਿੱਚ ਸਿਕੰਦਰ ਬਾਦਸ਼ਾਹ ਸੀ, ਸਿਕੰਦਰ ਬਾਦਸ਼ਾਹ ਨੇ ਕਬਰਾਂ ਤੱਕ ਖਜ਼ਾਨੇ ਕਢਾ ਲਏ ਸੀ ਅਤੇ ਅੱਜ ਉਹੀ ਸਿਕੰਦਰ ਬਾਦਸ਼ਾਹ ਪੰਜਾਬ ਦੀ ਧਰਤੀ 'ਤੇ ਚਿੱਟੇ ਅੰਗਰੇਜ਼ਾਂ ਤੋਂ ਬਾਅਦ ਕਾਲੇ ਅੰਗਰੇਜ਼ ਬਹੁਤ ਪੈਦਾ ਹੋ ਚੁੱਕੇ ਨੇ। ਸਾਨੂੰ ਪ੍ਰੇਰਨਾ ਲੈਣ ਦੀ ਲੋੜ ਏ, ਪ੍ਰੇਰਨਾ ਸਿਕੰਦਰ ਬਾਦਸ਼ਾਹ ਦੇ ਖਾਲੀ ਹੱਥਾਂ ਤੋਂ, ਕਿ ਅਸੀਂ ਖਾਲੀ ਹੱਥ ਆਏ ਹਾਂ, ਖਾਲੀ ਹੱਥ ਹੀ ਜਾਣਾ ਹੈ।
ਤੁਹਾਡਾ ਵਿਜ਼ਨ ਕੀ ਹੈ? ਜੇ ਤੁਸੀਂ ਮਤਲਬ ਇਲੈਕਸ਼ਨ ਲੜਦੇ ਹੋ, ਕਿਹੜੀਆਂ ਜਿਹੜੀਆਂ ਤੁਹਾਡੀਆਂ ਮੁੱਖ ਜਿਹੜੀਆਂ ਹੋਣਗੀਆਂ ਮੰਗਾਂ ਜਾਂ ਮੁੱਖ ਮੁੱਦੇ ਹੋਣਗੇ ਜੇ ਤੁਸੀਂ ਇਲੈਕਸ਼ਨ ਲੜਨ ਦੀ ਤਿਆਰੀ ਕਰਦੇ ਹੋ?
ਹੂੰ ਵੇਖੋ ਜੀ, ਮੈਂ ਤੇ ਹਾਰਿਆ ਹੋਇਆ ਐਮ ਐਲ ਏ ਹਾਂ ਵੀਹ ਸੌ ਬਾਈ ਤੋਂ, ਮੇਰਾ ਦਫ਼ਤਰ ਉਸ ਤਰ੍ਹਾਂ ਹੀ ਲੱਗ ਰਿਹਾ ਏ। ਨਾ ਤੇ ਮੇਰੀ ਜ਼ਮੀਰ ਨੂੰ ਕੋਈ ਖਰੀਦ ਸਕਦਾ ਏ ਅਤੇ ਨਾ ਮੇਰੀ ਕਲਮ ਨੂੰ ਕੋਈ ਖਰੀਦ ਸਕਦਾ ਏ। ਹਾਂ, ਤੁਸੀਂ ਮੇਰੇ ਪੱਤਰਕਾਰ ਵੀਰ ਜੇ, ਤੁਹਾਡੇ ਵਿੱਚੋਂ ਸਾਰਿਆਂ ਨੂੰ ਨਹੀਂ ਕਹਿੰਦਾ, ਇਹਨਾਂ ਨੂੰ ਆਪਣਾ ਘਰ ਚਲਾਉਣ ਲਈ, ਮੈਨੂੰ ਤੇ ਆਰਮੀ ਦੀ ਪੈਨਸ਼ਨ ਆਉਂਦੀ ਹੈ, ਤੁਹਾਨੂੰ ਵੀ ਕਿਤੇ ਨਾ ਕਿਤੇ ਤਾਲਮੇਲ ਸਰਕਾਰਾਂ ਨਾਲ ਬਣਾਉਣਾ ਪੈਂਦਾ ਏ। ਮੇਰੀ ਕਲਮ ਨੂੰ ਵੀ ਕੋਈ ਨਹੀਂ ਖਰੀਦ ਸਕਦਾ।
ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਤੁਸੀਂ ਇਲੈਕਸ਼ਨ ਲੜੀ ਸੀ, ਅਹ ਤੁਸੀਂ ਆਪਣੇ ਆਜ਼ਾਦ ਗਰੁੱਪ ਮਿਸ਼ਨ ਵੱਲੋਂ ਲੜੀ ਗਈ ਕਿ ਜਾਂ ਕਿਸੇ ਪਾਰਟੀ ਵੱਲੋਂ ਲੜੀ ਗਈ ਸੀ?
ਆਜ਼ਾਦ ਵੱਲੋਂ ਲੜੀ ਗਈ ਸੀ ਜੀ, ਲੇਕਿਨ ਉਸ ਸਮੇਂ ਐਮ ਐਲ ਏ ਸਾਹਿਬ ਜੋ ਤਰਨਤਾਰਨ ਤੋਂ ਹੀ ਲੜਨਾ ਤੇ ਮੈਂ ਤਰਨਤਾਰਨ ਤੋਂ, ਉਸ ਵਕਤ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਥੇ ਆਣ ਕੇ ਖੜ੍ਹੇ ਹੋ ਜਾਂਦੇ ਨੇ ਅਤੇ ਮੈਨੂੰ ਖਡੂਰ ਸਾਹਿਬ ਖੜ੍ਹਾ ਕਰ ਦਿੱਤਾ ਜਾਂਦਾ ਹੈ ਕਿ ਅਗਲੇ ਬੰਨੇ ਮੇਰਾ ਇੱਕ ਬਿਜ਼ਨਸ ਸੋਹਲ ਕਾਰ ਬਾਜ਼ਾਰ, ਜਿਹਦੇ ਕਰਕੇ ਮੈਂ ਅੱਜ ਬਿਜ਼ਨਸਮੈਨ ਇੱਕ ਪੰਜਾਬ ਦੀਆਂ ਜਿਹੜੀਆਂ ਮੰਡੀਆਂ ਨੇ ਕਾਰਾਂ ਦੀਆਂ ਜਾਂ ਕਾਰ ਬਾਜ਼ਾਰ ਸੇਲਜ਼ਮੈਨ, ਇਹਨਾਂ ਦੇ ਨਾਲ ਨਾਤਾ ਹੋਣ ਦਾ ਕਰਕੇ ਦਿੱਲੀ, ਹਰਿਆਣਾ ਔਰ ਪੰਜਾਬ ਪੂਰੇ ਦੇ ਵਿੱਚ ਆਪਣਾ ਨਾਮ ਪਹਿਲਾਂ ਤੋਂ ਹੀ ਹੈਗਾ ਸੀ। ਅਤੇ ਜਿਹੜੀ ਇਹ ਇਲੈਕਸ਼ਨ ਆ, ਜਿਸ ਵਕਤ ਅਸੀਂ ਆਜ਼ਾਦ ਖੜ੍ਹਦੇ ਤੇ ਉਸ ਵਕਤ ਸਿਮਰਨਜੀਤ ਸਿੰਘ ਮਾਨ ਦੀ ਟੀਮ ਆਉਂਦੀ ਹੈ ਕਿ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜੋ। ਲੇਕਿਨ ਇਲੈਕਸ਼ਨ ਅਸੀਂ ਜ਼ਰੂਰ ਲੜੀਏ, ਅਸੀਂ ਇੱਕ ਮਕਸਦ 'ਤੇ ਇਲੈਕਸ਼ਨ ਲੜੀ ਸੀ ਕਿ ਲੋਕਾਂ ਨੂੰ ਇਨਸਾਫ ਮਿਲੇ। ਇਨਸਾਫ ਇਹੋ ਜਿਹਾ ਹੋਵੇ ਜਿਹੜੇ ਕਿਤੇ ਫੈਸਲੇ ਜਿਹੜੇ ਹੁੰਦੇ ਪਿੰਡਾਂ ਤੋਂ ਥਾਣੇ ਤੱਕ ਗਏ, ਉਹ ਵਾਪਸ ਪਿੰਡਾਂ ਦੇ ਵਿੱਚ ਹੀ ਹੋਣ। ਉਹਨਾਂ ਫੈਸਲਿਆਂ ਦੇ ਉੱਤੇ ਜਾਂ ਉਹਨਾਂ ਜਿਹੜੀਆਂ ਦਰਖਾਸਤਾਂ ਦੇ ਉੱਤੇ ਵੀ ਦਰਖਾਸਤ ਲਿਖਤ ਦੇ ਪੈਸੇ ਲਏ ਜਾਂਦੇ, ਇਹੋ ਜਿਹਾ ਸਾਰਾ ਕੰਮ ਰੋਕਿਆ ਜਾਵੇ, ਗਲੀਆਂ ਨਾਲੀਆਂ ਤੱਕ ਸੀਮਤ ਨਾ ਰਿਹਾ ਜਾਵੇ। ਇੱਕ ਜਿੰਨੇ ਨੌਜਵਾਨ ਸਰਟੀਫਿਕੇਟ ਲੈਂਦੇ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਫਿਰ ਲਾਈਨ 'ਚ ਨਾ ਆਣ ਕੇ ਲੱਗਣਾ ਪਵੇ। ਉਹ ਲਾਈਨ ਹੁੰਦੀ ਹੈ ਫ੍ਰੀ ਰਾਸ਼ਨ ਵਾਲੀ, ਫ੍ਰੀ ਦਾ ਰਾਸ਼ਨ ਉਸ ਏਰੀਏ 'ਚ ਬੰਦ ਹੋਵੇ। ਆਈ ਹੋਈ ਜਿੰਨੀ ਵੀ ਗ੍ਰਾਂਟ ਹੈ, ਚਾਹੇ ਉਹ ਇੱਕ ਲੱਖ ਜਾਂ ਦੋ ਲੱਖ ਰੁਪਈਆ ਐਮ ਐਲ ਏ ਦੀ ਜੇ ਤਨਖਾਹ ਹੈ ਤੇ ਉਨੀ ਹੀ ਲਵੇ, ਚਾਹੇ ਉਹ ਆਰਮੀ ਦੇ ਕੋਈ ਵੀ ਤੀਹ ਹਜ਼ਾਰ ਪੈਨਸ਼ਨ ਲੈਂਦਾ ਜਾਂ ਕੋਈ ਸਾਬਕਾ ਸੈਨਿਕ ਹੈ। ਮੈਂ ਕਹਿੰਦਾ ਸਾਰੇ ਸਾਬਕਾ ਸੈਨਿਕ ਹੀ ਪੰਜਾਬ ਦੀ ਕਮਾਂਡ ਇੱਕ ਵਾਰ ਉਹਨਾਂ ਦੇ ਹੱਥ ਆ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲਾਲਚ ਖਤਮ ਹੋ ਜਾਏਗਾ ਤੇ ਉਹ ਡਿਸਿਪਲਿਨ ਦੇ ਨਾਲ ਜਿੰਨੀਆਂ ਗ੍ਰਾਂਟਾਂ ਆਉਣੀਆਂ ਉਹ ਇਕੱਠੀਆਂ ਕਰਨਗੇ, ਇੱਕ ਜਗ੍ਹਾ ਜਨਤਕ ਕਰਨਗੇ ਇੰਨੀਆਂ ਗ੍ਰਾਂਟਾਂ ਆਈਆਂ। ਜਿਹੜੇ ਰੁਜ਼ਗਾਰ, ਜਿਹੜੇ ਬੱਚੇ ਪੜ੍ਹੇ ਲਿਖੇ ਨੇ, ਸਪੋਰਟਸਮੈਨ ਨੇ, ਅੱਜ ਪੰਜਾਬ ਪੁਲਿਸ ਦੇ ਕੁਝ ਮੇਰੇ ਕੋਲ ਬੱਚੇ ਆਉਂਦੇ ਨੇ ਜਿਹੜੇ ਨੌਜਵਾਨ ਜਿਨ੍ਹਾਂ ਨੈਸ਼ਨਲ ਖੇਡਣੀਆਂ, ਨੈਸ਼ਨਲ ਖੇਡਣ ਤੱਕ ਵੀ ਉਹਨਾਂ ਕੋਲੋਂ ਇਹ ਅੱਸੀ ਹਜ਼ਾਰ ਰੁਪਈਆ ਇੱਕ ਅਤੇ ਪੰਜਾਹ ਹਜ਼ਾਰ ਰੁਪਈਆ ਫਿਰ ਇੱਕ ਜਮ੍ਹਾਂ ਕਰਾਇਆ ਜਾਂਦਾ ਹੈ, ਕਿਉਂਕਿ ਪੰਜਾਬ ਪੁਲਿਸ ਨੂੰ ਵੀ ਇਹੋ ਇਹੋ ਜਿਹੀ ਫੈਸਿਲਿਟੀ ਨਹੀਂ ਹੈਗੀ ਜਿਹੜੀ ਕਿ ਆਰਮੀ ਨੂੰ ਫੈਸਿਲਿਟੀ ਹੈਗੀ ਹੈ ਨੈਸ਼ਨਲ ਔਰ ਓਲੰਪਿਕ ਜਿਹੜਾ ਖੇਡਣ ਜਾਂਦੇ ਨੇ।
ਹੂੰ ਲੋਕ ਸਭਾ ਹਲਕਾ ਖਡੂਰ ਖਡੂਰ ਸਾਹਿਬ ਵੱਲੋਂ ਤੁਸੀਂ ਐਮਪੀ ਦੀ ਇਲੈਕਸ਼ਨ ਲੜਦੇ ਜੋ, ਪਰ ਬਾਅਦ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਨੂੰ ਸਮਰਥਨ ਦੇ ਦਿੰਦੇ ਜੋ, ਕਾਰਨ ਕੀ ਬਣਿਆ?
ਜੀ। ਵੇਖੋ ਜੀ, ਜਲਿਆਂ ਵਾਲੇ ਬਾਗ ਤੋਂ ਕਹਾਣੀ ਸ਼ੁਰੂ ਹੁੰਦੀ ਹੈ। ਕੁਝ ਮੌਤਾਂ ਹੁੰਦੀਆਂ ਨੇ ਉੱਥੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ।
ਹੂੰ
ਸ਼ਹੀਦ ਊਧਮ ਸਿੰਘ, ਉਹਦੀ ਆ ਜ਼ਮੀਰ ਜਾਗਦੀ ਹੈ ਤੇ ਉਹ ਲੰਡਨ ਤੱਕ ਪਹੁੰਚ ਜਾਂਦਾ ਹੈ। ਅੱਜ ਪੰਜਾਬ 'ਚ ਆਏ ਦਿਨ ਇੰਨੀਆਂ ਮੌਤਾਂ ਹੋ ਰਹੀਆਂ ਨੇ ਤੇ ਸਾਡੇ ਸਾਰੇ ਹੀ ਜ਼ਮੀਰਾਂ ਸੁੱਤੀਆਂ ਪਈਆਂ ਨੇ। ਨੌਜਵਾਨ ਜਿਹੜੇ ਆ ਉਹ ਪਾਕਿਸਤਾਨ ਦੇ ਨਹੀਂ, ਆਪਣੇ ਪੰਜਾਬ ਦੇ ਨੇ, ਪੰਜਾਬੀ ਵੀਰ ਨੇ, ਹਿੰਦੂ, ਸਿੱਖ, ਮੁਸਲਮ ਹੈ। ਅਸੀਂ ਜਾਤਾਂ ਪਾਤਾਂ ਤੇ ਲੜ ਰਹੇ ਹਾਂ। ਅਸੀਂ ਸਮਰਥਨ ਇਸ ਕਰਕੇ ਦਿੰਦੇ ਹਾਂ। ਉਸੇ ਤਰ੍ਹਾਂ ਹੀ ਦੀਪ ਸਿੱਧੂ ਦਾ ਮੈਂ ਇਨਸਾਫ ਮੰਗਿਆ ਸੀ ਏਡੀਸੀ ਤਰਨਤਾਰਨ ਰਾਹੀਂ ਰਿਟਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਕਿ ਪੰਜਾਬ ਦੇ ਨੌਜਵਾਨਾਂ ਦੀਆਂ ਤੇ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੀਆਂ ਜਿਹੜੀਆਂ ਭਾਵਨਾਵਾਂ ਦੀਪ ਸਿੱਧੂ ਦੇ ਨਾਲ ਜੁੜੀਆਂ ਹੋਈਆਂ ਨੇ, ਸਾਨੂੰ ਦੱਸਿਆ ਜਾਵੇ ਮੁੱਖ ਮੰਤਰੀ ਸਾਹਿਬ, ਤੁਹਾਡੀ ਸਰਕਾਰ ਹੈ, ਉਹ ਮਰਡਰ ਹੈ ਜਾਂ ਐਕਸੀਡੈਂਟ ਹੈ? ਪਰ ਸਾਨੂੰ ਕੋਈ ਜਵਾਬ ਨਹੀਂ ਆਇਆ। ਉਹਦੇ ਜਵਾਬ ਦੇ ਨਾਲ ਨਾਲ ਇੱਕ ਜਵਾਬ ਜ਼ਰੂਰ ਹੋਰ ਮਿਲਦਾ ਏ ਕਿ ਜਿਹੜੀ ਜੀਓਜੀ ਸਾਬਕਾ ਸੈਨਿਕਾਂ ਦੀ ਕੈਪਟਨ ਸਰਕਾਰ ਨੇ ਬਣਾਈ ਹੋਈ ਸੀ, ਉਸ ਨੂੰ ਤੋੜ ਦਿੱਤਾ ਜਾਂਦਾ ਹੈ। ਤੋੜਨ ਤੋਂ ਬਾਅਦ ਇੱਥੋਂ ਦੀ ਇਲੈਕਸ਼ਨ ਬਾਈ ਤੇ ਬਾਈ ਦੀ ਹੀ ਫੇਰ ਇਲੈਕਸ਼ਨ ਜਿਹੜੀ ਜਿਮਨੀ ਚੋਣ ਸੰਗਰੂਰ, ਉੱਥੇ ਸਾਡੇ ਦੋ ਪਲਾਨ ਚੱਲਦੇ ਨੇ ਕਿ ਨੰਬਰ ਇੱਕ, ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਸਿੱਖ ਕੌਮ ਨੂੰ ਮਿਹਣਾ ਮਾਰਿਆ ਹੈ ਕਿ ਸਾਡੀ ਕੌਮ ਸਾਨੂੰ ਵੋਟਾਂ ਨਹੀਂ ਪਾਉਂਦੀ, ਜਦ ਕਿ ਸਿਮਰਨਜੀਤ ਸਿੰਘ ਮਾਨ ਇਹ ਟੀਮ ਨੇ ਮੈਨੂੰ ਬਾਅਦ ਦੇ ਵਿੱਚ ਪੁੱਛਿਆ ਨਹੀਂ, ਚਾਹੇ ਉਹ ਮੈਂ ਬਾਈ ਦਾ ਐਮਐਲਏ ਲੜਿਆ ਇੱਥੋਂ ਉਹਨਾਂ ਵੱਲੋਂ। ਮੈਂ ਉੱਥੇ ਫਿਰ ਪਹੁੰਚਦਾ ਹਾਂ। ਉੱਥੇ ਪਹੁੰਚ ਕੇ ਅਸੀਂ ਕੈਪਟਨ ਜਰਨੈਲ ਸਿੰਘ ਜੀਓ ਜੀ ਤੇ ਕੈਪਟਨ ਚਮਕੌਰ ਸਿੰਘ ਜੀ ਦੇ ਨਾਲ, ਜ਼ਿਲ੍ਹਾ ਪ੍ਰਧਾਨ ਜੀ ਨਾਲ ਵਾਸਤਾ ਪੈਂਦਾ, ਸਾਡਾ ਰਾਬਤਾ ਹੋ ਜਾਂਦਾ ਹੈ। ਕੈਪਟਨ ਗੁਰਮੀਤ ਸਿੰਘ ਤਰਨਤਾਰਨ ਤੋਂ ਸਾਡੀਆਂ ਟੀਮਾਂ ਪੂਰੀਆਂ ਤਿਆਰ ਹੋ ਜਾਂਦੀਆਂ ਕਿ ਅੱਜ ਜਿੰਨੇ ਸਾਬਕਾ ਸੈਨਿਕ ਨੇ ਸਾਰੇ ਹੀ, ਜਿੰਨੀ ਵੀ ਗੁਪਤ ਵੋਟ ਹਾਂ ਸਭ ਨੂੰ ਕਰ ਦਿਓ, ਸਾਰੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾ ਦਿਓ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਸਾਬਕਾ ਸੈਨਿਕਾਂ ਦੀ ਜਿਹੜੀ ਆ ਜੀਓ ਜੀ ਤੋੜ ਦਿੱਤੀ ਹੈ।
ਹੂੰ
ਜਿੰਨੀਆਂ ਖਡੂਰ ਤੋਂ ਵੋਟਾਂ ਹੁੰਦੀਆਂ ਨਾ, ਉਹ ਜਿੱਤ ਜਾਂਦੇ ਨੇ, ਲੇਕਿਨ ਧੰਨਵਾਦ ਕਰਨ ਸਿਮਰਨਜੀਤ ਸਿੰਘ ਮਾਨ ਵੀ ਸਾਡੇ ਕੋਲ ਨਹੀਂ ਆਉਂਦੇ।
ਅੱਛਾ ਜੀ।
ਉਸ ਤੋਂ ਬਾਅਦ ਪਹਿਲਾਂ ਇਨਸਾਫ ਮੰਗਿਆ ਕਿ ਕਿਸੇ ਮਾਂ ਦੇ ਪੁੱਤ ਨੂੰ ਇਨਸਾਫ ਮਿਲ ਜੇ, ਦੀਪ ਸਿੱਧੂ ਦੀ ਮਾਤਾ ਨੂੰ।
ਹੂੰ
ਦੂਜਾ ਇਨਸਾਫ ਇਹ ਹੀ ਕਿ ਸਾਨੂੰ ਅੰਮ੍ਰਿਤਪਾਲ ਐਮਪੀ ਨਹੀਂ ਅਸੀਂ ਵੇਖਿਆ ਕਿ ਐਮਪੀ ਬਣੇ ਜਾਂ ਨਾ ਬਣੇ।
ਹੂੰ
ਅਸੀਂ ਇਹ ਵੀ ਕਿਹਾ ਸੀ ਐਮਪੀ ਜੇ ਬਣ ਜਾਂਦਾ ਏ ਤੇ ਇੰਜਨ, ਅੱਜ ਹੀ ਮੇਰੀ ਉਹ ਵੀਡੀਓ ਵੇਖ ਸਕਦੇ ਜੇ, ਪ੍ਰੈਸ ਦੇ ਨਾਲ ਜਦੋਂ ਵਾਰਤਾ ਹੋਇਆ ਸੀ ਆਪਣੀ ਗੱਲਬਾਤ, ਇੰਜਨ ਤੇ ਨਾਲ ਨਾਲ ਡੱਬੇ ਜ਼ਰੂਰ ਬਦਲੀ ਕਰਿਓ ਵਾਰਸ ਪੰਜਾਬ ਵਾਲਿਓ, ਲੇਕਿਨ ਇਹ ਡੱਬੇ ਨਹੀਂ ਬਦਲੀ ਤੇ ਡੱਬੇ ਤੇ ਫਿਰ ਉਹੀ ਇਹਨਾਂ ਕੋਲ ਆ ਗਏ ਆ।
ਹੂੰ ਅੱਛਾ ਜੀ।
ਹਾਂਜੀ, ਔਰ ਇਹਨਾਂ ਨੂੰ ਚਾਹੀਦਾ ਹੀ ਜਿਸ ਵਕਤ ਚਲੋ ਭਾਈ ਸਾਹਿਬ ਐਮਪੀ ਬਣ ਗਏ ਨੇ, ਅਸੀਂ ਤੇ ਉਹਦੀ ਮਾਂ ਦੇ ਪੁੱਤ ਲਈ ਇਨਸਾਫ ਮੰਗਿਆ ਸੀ, ਉਹ ਕਿਤੇ ਨਾ ਕਿਤੇ ਐਮਪੀ ਬਣ ਜੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਆ ਜੇ, ਇੱਧਰ ਜੇਲ੍ਹ ਆ ਜੇ,
ਹੂੰ ਹੂੰ
ਠੀਕ ਹੈ ਜੀ। ਲੇਕਿਨ ਇਹਨਾਂ ਨੂੰ ਚਾਹੀਦਾ ਹੈ ਆਪਣਾ ਦਫ਼ਤਰ ਖੋਲ੍ਹਣਾ, ਪਬਲਿਕ ਦੀਆਂ ਮੁਸ਼ਕਲਾਂ ਹੱਲ ਕਰਨੀਆਂ, ਸੁਣਨੀਆਂ। ਇਸੇ ਤਰ੍ਹਾਂ ਹੀ ਬੀਬੀ ਖਾਲੜਾ ਜੀ ਵੀ ਇੱਥੇ ਦੋ ਹਜ਼ਾਰ ਉੱਨੀ 'ਚ ਅਸੀਂ ਸਾਥ ਦਿੱਤਾ, ਉਹ ਵੀ ਇਸ ਇਲਾਕੇ 'ਚ ਨਹੀਂ ਲੱਭੇ।
ਹੂੰ
ਕਿ ਕੁਰਸੀ ਮਿਲਦੇ ਨਾਲ ਹੀ ਸਮਾਜ ਦੀ ਸੇਵਾ ਹੁੰਦੀ ਹੈ ਕਿ ਕੁਰਸੀ ਮਿਲਦੇ ਨਾਲ ਹੀ ਪਾਵਰ ਆਉਂਦੀ ਹੈ ਤੇ ਫਿਰ ਅਸੀਂ ਜਿਹੜੇ ਆ ਕੰਮ ਕਰ ਸਕਦੇ ਹਾਂ।
ਹੂੰ
ਮੇਰੀ ਕੋਈ ਸਰਕਾਰੀ ਤਨਖਾਹ ਨਹੀਂ ਹੈਗੀ, ਕੋਈ ਨਹੀਂ ਹੈ, ਨਾ ਕੋਈ ਫੰਡ ਮੈਂ ਕਿਤੋਂ ਲੈਣਾ ਹੈ। ਆਪਣੀ ਤੀਹ ਹਜ਼ਾਰ ਪੈਨਸ਼ਨ ਤੇ ਆਪਣਾ ਕਾਰਾਂ ਦੇ ਜਿੰਨਾ ਵੀ ਹੈਗਾ ਏ।
ਹਲਕਾ ਤਰਨ ਤਾਰਨ ਤੋਂ ਸੀਟ ਵਿਧਾਇਕ ਦੀ ਖਾਲੀ ਹੋ ਗਈ ਆ, ਕਿਉਂਕਿ ਆ ਪਿੱਛੇ ਜਿਹੇ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਸੀਟ ਖਾਲੀ ਨਾ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਮਨੀ ਚੋਣ ਹੋਣੀ ਹੈ, ਪਿਛਲੀ ਜਿਹੜੀ ਮੌਜੂਦਾ ਸਰਕਾਰ ਦੇ ਕਿੱਦਾਂ ਕਾਰਜਕਾਲ ਨੂੰ ਵੇਖਦੇ ਹੋ ਕਿ ਜਿਹੜੀ ਤੁਸੀਂ ਹੁਣ ਜਿਮਨੀ ਚੋਣ ਲੜਨੀ ਆ, ਕਿਸੇ ਦਾ ਸਹਿਯੋਗ ਲੈ ਕੇ ਲੜਨੀ ਹੈ ਕਿ ਜਾਂ ਤੁਸੀਂ ਆਪਣੇ ਆਜ਼ਾਦ ਮਿਸ਼ਨ ਜਿਹੜਾ ਗਰੁੱਪ ਤੁਹਾਡਾ ਬਣਾਇਆ ਗਿਆ ਹੈ ਉਹਦੇ ਵੱਲੋਂ ਲੜੋਗੇ?
ਹੂੰ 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 ਵੇਖੋ ਜੀ, ਅਸੀਂ ਜਿਹੜਾ ਵਾ ਮਿਸ਼ਨ ਵੱਲੋਂ ਹੀ ਲੜਾਂਗੇ। ਇਹ ਮਿਸ਼ਨ ਉਹ ਕੱਲ੍ਹ ਦਾ ਯਾਦ ਨਹੀਂ ਬਣਿਆ ਜਿਹੜਾ ਕਾਉਂਸਲਰ ਬਣੇ ਨੇ ਸ਼ਹਿਰ 'ਚ। ਸਾਡਾ ਲੈਵਲ ਜਿਹੜਾ ਹੈ ਪੰਜਾਬ ਦੀ ਧਰਤੀ ਤੋਂ ਵਿਦੇਸ਼ਾਂ ਤੱਕ, ਐਨ ਆਰ I ਦੇ ਕੇਸ ਇੱਥੇ ਆ ਰਹੇ ਨੇ, ਪੂਰੇ ਪੰਜਾਬ ਦੇ ਕੇਸ ਆਉਂਦੇ ਨੇ, ਜਿੱਥੋਂ ਤੱਕ ਮਰਜ਼ੀ ਲੈ ਕੇ ਆਇਓ, ਇੱਥੋਂ ਤੱਕ ਕੇਸ ਅਸੀਂ ਸੋਲਵ ਕਰਨ ਦੀ ਹਿੰਮਤ ਰੱਖਦੇ ਹਾਂ। ਅਸੀਂ ਉਹ ਕੁਰਸੀ ਨਹੀਂ ਵੇਖਦੇ ਕਿ ਸਰਕਾਰੀ ਸਾਨੂੰ ਕੁਰਸੀ ਮਿਲ ਜੇ ਤੇ ਫਿਰ ਅਸੀਂ ਗ੍ਰਾਂਟਾਂ ਖਾ ਕੇ ਉਹ ਕੰਮ ਕਰੀਏ ਜਾਂ।
ਮੌਜੂਦ ਹਾਂਜੀ ਹਾਂਜੀ ਮੌਜੂਦਾ ਸਰਕਾਰ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਹੋ?
ਹੂੰ ਵੇਖੋ ਜੀ, ਤੁਸੀਂ ਪਹਿਲਾਂ ਕਿੰਨਾ ਕਰਜ਼ਾ ਸੀ ਪੰਜਾਬ ਦੇ ਉੱਤੇ, ਜਦੋਂ ਅੱਜ ਤੁਸੀਂ ਮੇਰੇ ਕੋਲ ਬੈਠ ਗਏ ਜੀ, ਜਿੱਦਣ ਮੈਂ ਐਮ ਐਲ ਏ ਬਣ ਗਿਆ, ਤੁਹਾਡੇ 'ਚ ਦਮ ਨਹੀਂ ਹੋਣਾ ਮੈਨੂੰ ਪੁੱਛਣ ਦਾ ਕਿ ਕਿੰਨੀ ਗ੍ਰਾਂਟ ਆਈ ਹੈ, ਕਿੰਨਾ ਕਰਜ਼ਾ ਹੈ ਦੱਸ ਦੇ, ਕਿੰਨੇ ਨਜਾਇਜ਼ ਪਰਚੇ ਆ ਦੱਸ ਦੇ। ਤੇ ਵਿਧਾਇਕ ਸਾਹਿਬ ਨੇ ਪਰਚੇ ਵਾਧੂ ਕਰਾ ਕੇ ਗਏ ਨੇ ਨਜਾਇਜ਼,
ਅੱਛਾ ਜੀ।
ਔਰ ਜਿਹੜੇ ਮੀਲ ਪੱਥਰ ਜਿਹੜੇ ਲਾਉਂਦੇ ਸੀ, ਉਹ ਮੀਲ ਪੱਥਰਾਂ ਦਾ ਹਿਸਾਬ ਕਿੰਨਾ ਹੈ, ਪੰਜਾਬ ਤੇ ਕਰਜ਼ਾ ਚੜ੍ਹ ਰਿਹਾ ਹੈ।
ਹੂੰ
ਸੱਚ ਕੌੜਾ ਹੈ, ਸੱਚ ਬੋਲਣਾ, ਸੱਚ ਨੂੰ ਫਾਂਸੀ ਹੈ।
ਹੂੰ
ਕਿਉਂਕਿ ਅੱਜ ਲੋਕ ਜਿਹੜੇ ਨਾਲ ਰਲ ਰਹੇ ਨੇ, ਜਿੰਨੇ ਵੀ ਜਾਂਦੇ ਆ, ਉਹ ਸਾਰੇ ਪੈਸੇ ਪਿੱਛੇ ਬੈਗ ਫੜਦੇ ਆ, ਪੈਸਾ ਨਾਲ ਤੁਰ ਜਾਂਦੇ ਨੇ।
ਅ, ਸਮਾਜ
ਆਖਰ ਆਖਰ ਦੇ ਵੋਟਰਾਂ ਨੂੰ ਕੀ ਅਪੀਲ ਹੈ, ਕਿਉਂ ਪਰ ਤੁਹਾਨੂੰ ਵੋਟਾਂ ਪਾਉਣ, ਤੁਹਾਡਾ ਲੋਕਾਂ ਦੇ ਕੀ ਮੈਸੇਜ ਕੀ ਹੈ?
ਵੇਖੋ, ਮੈਨੂੰ ਵੋਟਾਂ ਪੈਣ ਜਾਂ ਨਾ ਪੈਣ, ਮੇਰਾ ਦਫ਼ਤਰ ਇੰਝ ਹੀ ਰਹੇਗਾ ਪੰਜਾਬ ਦੀ ਧਰਤੀ ਤੋਂ ਲੈ ਕੇ ਜਿੱਥੋਂ ਤੱਕ ਵੀ, ਚਾਹੇ ਉਹ ਹਿਮਾਚਲ ਹੈ, ਚਾਹੇ ਮਹਾਰਾਸ਼ਟਰ ਦੇ ਵੀ ਕੇਸ ਆਏ ਨੇ, ਪਏ ਨੇ, ਵੇਖ ਸਕਦੇ, ਮੈਂ ਰਿਟਨ ਹੀ ਰਿਪੋਰਟ ਲੈਣਾ ਸਾਰੀ। ਮੈਂ ਧੰਨਵਾਦ ਕਰਦਾ ਉਹਨਾਂ ਜਿਹੜੇ ਸਾਬਕਾ ਸੈਨਿਕ ਪੰਜਾਬ ਪੁਲਿਸ ਦੇ ਵਿੱਚ ਨੇ, ਜਿਨ੍ਹਾਂ ਦਾ ਸਹਿਯੋਗ ਜੀਓ ਜੀ ਇਹਨਾਂ ਦੇ ਸਰਵੇ ਰਾਹੀਂ ਮੇਰੇ ਕੋਲ ਸਾਰਾ ਪਹੁੰਚਦਾ ਹੈ ਕਿ ਅੱਜ ਇੱਥੇ ਇਹ ਹੈ, ਪੂਰੇ ਪੰਜਾਬ ਤੋਂ ਆਉਂਦੇ ਨੇ ਮੈਸੇਜ। ਤੇ ਉਹ ਐਸ ਐਸ ਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ, ਚੌਹਾਨ ਸਾਹਿਬ ਬਦਲੀ ਹੋ ਗਏ, ਇੱਥੋਂ ਗਏ ਸੀ, ਲੇਕਿਨ ਉਹਨਾਂ ਨੂੰ ਸਿਆਸਤ ਨੇ ਬਦਲੀ ਕੀਤਾ। ਉਹਨਾਂ ਐਸੇ ਐਮ ਐਲ ਏ ਸਾਹਿਬ ਦੇ ਨਜਾਇਜ਼ ਪਰਚਾ ਕੀਤਾ ਸੀ ਕਿਸੇ ਦੇ ਉੱਤੇ, ਤੇ ਉਹਨਾਂ ਨੂੰ ਮੈਸੇਜ ਦੀ ਕਾਲ ਕੀਤੀ, ਉਹਨਾਂ ਨਜਾਇਜ਼ ਪਰਚਾ ਕੱਟਿਆ। ਐਸ ਐਸ ਪੀ ਅਭਿਮਨਿਊ ਰਾਣਾ, ਐਸ ਐਸ ਪੀ ਦੁਰਦਈਆ ਜੀ, ਜਿੰਨੇ ਵੀ ਐਸ ਐਸ ਪੀ ਆਏ, ਮੈਂ ਤਕਰੀਬਨ ਹੀ ਉਹਨਾਂ ਤੱਕ ਬੇਨਤੀ ਜਾਂ ਡੀ ਜੀ ਪੀ ਸਾਹਿਬ ਤੱਕ ਜਾਂ ਭਗਵੰਤ ਮਾਨ ਸਾਹਿਬ ਤੱਕ ਵੀ ਮੇਲ ਭੇਜਦਾ ਵਾਂ ਔਰ ਲੈਟਰ ਹੈਡ ਵੀ ਭੇਜਦਾ, ਕਿਸੇ ਨੂੰ ਇਨਸਾਫ ਮਿਲ ਜੇ। ਮੇਰੇ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਪੰਜਾਬ ਵੀ ਸਾਡਾ, ਪੰਜਾਬੀ ਵੀ ਆਪਾਂ ਸਾਰੇ ਆ, ਪੰਜਾਬ ਪੁਲਿਸ ਵੀ ਪੰਜਾਬੀ ਹੈ। ਪੰਜਾਬ ਪੁਲਿਸ ਦੇ ਉੱਤੋਂ ਜਿਹੜਾ ਵਾ ਸਿਆਸਤ ਦਾ ਦਬਾਅ ਹਟ ਜੇ ਤੇ ਇੱਕ ਸਾਲ ਪੰਜਾਬ ਪੁਲਿਸ ਨੂੰ ਦੇ ਦਿਓ, ਪੰਜਾਬ ਪੁਲਿਸ ਸਹੀ ਕੰਮ ਕਰ ਸਕਦੀ ਹੈ।
ਸੋਹਲ ਸਾਹਿਬ, ਜਿੱਦਾਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਆਪਣੇ ਮਿਸ਼ਨ ਵੱਲੋਂ, ਜਿਹੜਾ ਆਜ਼ਾਦ ਮਿਸ਼ਨ ਹੈ ਤੁਹਾਡੇ ਵੱਲੋਂ, ਉਹਦੇ ਵੱਲੋਂ ਇਲੈਕਸ਼ਨ ਲੜੀ ਜਾਂਦੀ, ਬਾਅਦ ਦੇ ਵਿੱਚ ਸਮਰਥਨ ਦੇ ਦਿੱਤਾ ਜਾਂਦਾ।
ਹੂੰ ਚੌਵੀ ਚੌਵੀ ਜੀ ਜੀ
ਨਹੀਂ, ਚੌਵੀ ਚ। ਚੌਵੀ ਚ।
ਚੌਵੀ ਤੋਂ ਬਾਅਦ ਸਮਰਥਨ, ਇਹ ਨਾ ਹੋਵੇ ਕਿ ਹੁਣ ਜਿਮਨੀ ਚੋਣ ਦੇ ਵਿੱਚ ਫੇਰ ਤੁਸੀਂ ਤਿਆਰੀ ਕਰੋ ਇਲੈਕਸ਼ਨ ਲੜਨ ਦੀ ਤੇ ਬਾਅਦ ਦੇ ਵਿੱਚ ਕਿਸੇ ਨੂੰ ਸਮਰਥਨ ਦੇ ਦਿਓ।
ਹੂੰ ਜੀ, ਜਿਨ੍ਹਾਂ ਨੂੰ ਮੈਂ ਸਮਰਥਨ ਦਿੱਤਾ ਵਾ, ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਵਾਰਸਾ ਵਾਰਸ ਪੰਜਾਬ ਵਾਲੇ ਅੰਮ੍ਰਿਤਪਾਲ ਸਿੰਘ ਆਪਣਾ ਖਾਲਸਾ ਜੀ, ਉਹ ਦੋਵੇਂ ਟੀਮਾਂ ਕਿ ਮੈਨੂੰ ਸਮਰਥਨ ਦੇ ਦੇਣ।
ਹੂੰ
ਠੀਕ ਹੈ ਜੀ, ਮੇਰੇ ਕੰਮ ਪੰਜਾਬ ਦੀ ਗਿਣਤੀ ਕਰ ਲੈਣ, ਜਿੰਨੇ ਮੇਰੇ ਉਪਰਾਲੇ ਕੀਤੇ ਗਏ, ਮੇਰੇ ਹਿਸਾਬ ਨਾਲ ਜਿੰਨੇ ਕੁ ਮੈਂ ਬਾਈ ਚ ਉਪਰਾਲੇ ਕੀਤੇ ਸੀ ਵਾਅਦੇ, ਇਹਦੇ ਵਿੱਚ ਪੈਟਰੋਲ ਪੰਪ ਵੀ ਸੁਧਾਰ ਹੋਇਆ, ਪੈਟਰੋਲ ਪੰਪ ਵੀ ਫੜੇ ਜਿਹੜਾ ਤੇਲ ਘੱਟ ਪਾਉਂਦੇ ਸੀ। ਡੈੱਡ ਬੋਡੀਆਂ ਜਿਹੜੀਆਂ ਸੀ ਇੱਥੇ ਕੁਝ ਹਸਪੀਟਲ ਨੇ ਡੈੱਡ ਬੋਡੀਆਂ ਜਿਹੜਾ ਬਕਾਇਆ ਰਾਸ਼ੀ ਰਹਿ ਜਾਂਦਾ ਸੀ, ਤੇ ਉਹਨਾਂ ਨੂੰ ਹਸਪੀਟਲਾਂ ਨੂੰ ਜਾ ਕੇ ਆਖਿਆ ਕਿ ਡੈੱਡ ਬੋਡੀ ਪਰਿਵਾਰਾਂ ਨੂੰ ਦੇ ਦਿਓ, ਕਿਉਂਕਿ ਜਿਹਦੇ ਜੀ ਤੁਹਾਨੂੰ ਇਹ ਪੈਸਾ ਭੁਗਤਾਨ ਕਰਦਾ ਰਿਹਾ ਹੈ ਤੇ ਜਿਹੜਾ ਮਰਨ ਤੋਂ ਬਾਅਦ ਬਕਾਇਆ ਦਾ ਰਹਿ ਗਿਆ ਹੈ, ਕਮਾਉਣ ਵਾਲਾ ਚਲ ਗਿਆ ਹੈ, ਜੇ ਪੁਰਾਣਾ ਬੈਲੈਂਸ ਹੈਗਾ ਤੇ ਮੇਰੇ ਤੋਂ ਲੈ ਲਓ, ਮੈਂ ਪੇਡ ਕਰ ਦਿੰਦਾ।
ਤਾਂ ਸੋਹਲ ਸਾਹਿਬ, ਹੁਣ ਤੱਕ ਜਿਨ੍ਹਾਂ ਨੂੰ ਵੀ ਤੁਸੀਂ ਸਮਰਥਨ ਦਿੱਤਾ ਹੈ ਆਪਣਾ, ਉਹ ਸਾਰੇ ਜਿੱਤੇ ਨੇ।
ਹੂੰ ਹੂੰ
ਕਿ ਹੁਣ ਉਹ ਜਿਹੜੀਆਂ ਪਾਰਟੀਆਂ ਨੇ ਉਹ ਐਸ ਇਸ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਸਮਰਥਨ ਦੇ ਕੇ ਜਿਤਾਉਣਗੀਆਂ?
ਹੂੰ ਵੇਖੋ ਜੀ, ਮੈਂ ਤੇ ਆ ਦੋ ਫੋਟੋਆਂ ਮਿਲੀਆਂ ਜਿਹੜੀ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ, ਉੱਥੇ ਲੱਖਾ ਸਿਧਾਣਾ ਜੀ ਵੀ ਹੈਗੇ ਸੀ, ਉੱਥੇ ਫਰੀਦਕੋਟ ਦੇ ਐਮ ਪੀ ਸਾਹਿਬ ਸਰਬਜੀਤ ਸਿੰਘ ਖਾਲਸਾ ਜੀ ਵੀ ਹੈਗੇ ਸੀ, ਉੱਥੇ ਆਪਣਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ ਸਾਡੇ ਅੰਮ੍ਰਿਤਪਾਲ ਖਾਲਸਾ ਐਮ ਪੀ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਵੀ ਬਾਪੂ ਤਰਸੇਮ ਸਿੰਘ ਵੀ ਹੈਗੇ ਸੀ, ਉੱਥੇ ਸਰਦਾਰ ਜਸਕਰਨ ਸਿੰਘ ਕਾਹਨਸੋਂ ਵਾਲਾ ਵੀ ਹੈਗਾ ਸੀ।
ਜਿੰਨੇ ਕੁ ਅਸੀਂ ਕੰਮ ਕੀਤੇ ਜਾਂ ਉਪਰਾਲੇ ਕੀਤੇ ਆ, ਜਿਹੜਾ ਕੰਮ ਨੂੰ ਅਸੀਂ ਫੜ ਲਿਆ, ਸੰਵਿਧਾਨਕ ਤਰੀਕੇ ਦੇ ਨਾਲ ਕਰਦੇ, ਸਾਨੂੰ ਇਹ ਮਾਣ ਜਿਹੜਾ ਦਿੱਤਾ ਹੋਇਆ ਇਹ ਬਹੁਤ ਹੈ। ਅੱਜ ਆਪਣੇ ਦਫ਼ਤਰ 'ਚ ਲਾ ਕੇ ਬੈਠੇ ਆ, ਲੇਕਿਨ ਅਸੀਂ ਇਹ ਕਵਾਂਗੇ ਕਿ ਹਰ ਪਾਰਟੀ ਨਜਾਇਜ਼ ਪਰਚਾ ਕਰਾ ਸਕਦੀ ਹੈ, ਅਸੀਂ ਹਰ ਪਾਰਟੀ ਦਾ ਨਜਾਇਜ਼ ਪਰਚਾ ਕਰਾ ਕਟਾਉਣ ਤੱਕ ਜ਼ੋਰ ਲਾਉਂਦੇ ਰਵਾਂਗੇ, ਨੌਜਵਾਨਾਂ ਨੂੰ ਇਨਸਾਫ ਲਾਉਣ ਲਈ।
ਲਾਸਟ ਲਾਸਟ ਦੇ ਵਿੱਚ ਮੈਸੇਜ ਕੀ ਰਹੇਗਾ ਜਨਤਾ ਨੂੰ?
ਜਨਤਾ ਜਾਗ ਜੇ ਬਸ, ਫ੍ਰੀ ਦਾ ਰਾਸ਼ਨ ਸੁੱਟਦੇ ਘਰਾਂ ਤੋਂ ਬਾਹਰ, ਰੁਜ਼ਗਾਰ ਘਰ ਘਰ ਮੰਗੇ, ਰੁਜ਼ਗਾਰ ਹੋ ਜਾਏਗਾ ਤੇ ਆਪਣੇ ਆਪ ਹੀ ਚੋਰੀਆਂ ਵੀ ਰੁਕ ਜਾਣਗੀਆਂ। ਕੋਈ ਮਾਂ ਆਪਣੇ ਬੱਚੇ ਨੂੰ ਚੋਰ ਨਹੀਂ ਬਣਾਉਂਦੀ, ਕੋਈ ਗੈਂਗਸਟਰ ਨਹੀਂ ਬਣਾਉਂਦਾ, ਕੋਈ ਟੀਚਰ ਨਹੀਂ ਬਣਾਉਂਦੀ। ਇੱਕ ਟੀਚਰ ਨਾਲ ਮੈਂ ਮਾਣ ਸਨਮਾਨ ਕਰਦਾ ਤੇ ਇੱਕ ਸਾਬਕਾ ਸੈਨਿਕਾਂ ਦਾ, ਕਿਉਂ ਟੀਚਰ ਸਕੂਲਾਂ 'ਚ ਸਰਟੀਫਿਕੇਟ ਮਿਲਦੇ ਨੇ, ਜੇ ਸਕੂਲਾਂ 'ਚ ਸਰਟੀਫਿਕੇਟ ਮਿਲਦੇ ਨੇ ਤੇ ਫਿਰ ਅਗਲੇ ਬੰਨੇ ਭਰਤੀਆਂ ਕਿੰਨੇ ਕਰਨੀਆਂ? ਸਰਕਾਰੀ ਸਕੂਲ ਹੈ ਨਾ, ਜਾਂ ਤੇ ਬੰਦ ਕਰ ਦੇਣ, ਸਾਡੇ ਕੋਲ ਭਰਤੀਆਂ ਵਕੈਂਸੀਆਂ ਨਹੀਂ ਹੈਗੀਆਂ। ਹੁਣ ਆਹ ਡਾਟ ਪਿੱਛੇ ਤੁਸੀਂ ਵੇਖੋ, ਮੈਨੂੰ ਦੱਸੋ, ਵਿਜੀਲੈਂਸ ਨੇ ਜਿੰਨੇ ਵੀ ਡਾਟਾ ਐਂਟਰੀ ਆਪਰੇਟਰ ਵਗੈਰਾ ਪੰਜਾਬ ਦੇ ਵਿੱਚ ਚੁੱਕੇ ਨੇ, ਜੇਲ੍ਹਾਂ 'ਚ ਸੁੱਟੇ ਨੇ, ਕੀ ਉਹਨਾਂ ਦੀ ਜਿਹੜੀ ਨਵੀਂ ਭਰਤੀ ਜਨਤਕ ਕੀਤੀ ਗਈ? ਚੌਵੀ ਤੱਕ ਉਹਨਾਂ ਦਾ ਡਾਟਾ ਹੈਗਾ ਸੀ, ਪੱਚੀ ਦੇ ਵਿੱਚ ਕੀ ਪੰਜ ਪੰਜ ਲੱਖ ਲੈ ਗਏ, ਕੀ ਦਸ ਦਸ ਲੱਖ ਲੈ ਗਏ? ਤੁਸੀਂ ਕਰੋ ਜੀ, ਸਾਰਿਆਂ ਦੇ ਇੰਟਰਵਿਊ ਕਰੋ। ਗੁਪਤ ਤਰੀਕੇ ਦੇ ਨਾਲ ਪੰਜ ਪੰਜ ਲੱਖ ਲੈ ਗਏ। ਮੇਰੇ ਤੱਕ ਸੂਚਨਾ ਮਿਲੀ ਹੈ ਕਿ ਸਾਰੇ ਹੀ ਡਾਟਾ ਐਂਟਰੀ ਆਪਰੇਟਰ ਵਗੈਰਾ ਜਿਹੜੇ ਆ ਭਰਤੀ ਕੀਤੇ ਗਏ ਨੇ ਪੰਜਾਬ ਦੇ ਵਿੱਚ।
ਹੂੰ, ਠੀਕ ਹੈ, ਧੰਨਵਾਦ। ਇਹ ਸਨ ਭਾਈ ਜਸਵੰਤ ਸਿੰਘ ਸੋਹਲ ਜੀ, ਅ, ਮਿਸ਼ਨ ਆਜ਼ਾਦ ਗਰੁੱਪ ਵਾਲੇ। ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਸਾਰੀਆਂ ਗੱਲਾਂ ਕੱਲੀਆਂ ਕੱਲੀਆਂ ਦੱਸ ਦਿੱਤੀਆਂ ਨੇ ਕਿ ਅਸੀਂ ਕਿੰਨਾ ਕਿੰਨਾ ਨੂੰ ਸਮਰਥਨ ਦਿੱਤਾ ਤੇ ਕਿਹੜੀ ਕਿਹੜੀ ਚੋਣ ਲੜੀ। ਇਹੋ ਜਿਹੀ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।